ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਦੀ ਹੱਦ ਦੇ ਨਜ਼ਦੀਕ ਪੰਜਾਬ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਦਸੂਹਾ ਨੇੜੇ ਸਥਿਤ ਪੰਜਾਬ ਦੇ ਸਭ ਤੋਂ ਉਚਾਈ ਵਾਲੇ ਸ਼ਿਵ ਮੰਦਿਰ GAGAN JI DA TILLA ਵਿਖੇ ਸਾਉਣ ਮਹੀਨੇ ਦੀ 41 ਰੋਜ਼ਾ ਯਾਤਰਾ 30 ਜੁਲਾਈ 2024 ਨੂੰ 15ਵੇਂ ਦਿਨ ਵਿੱਚ ਦਾਖਲ ਹੋ ਗਈ। ਦੱਸ ਦਈਏ ਕਿ ਇਹਨਾਂ 15 ਦਿਨਾਂ ਵਿੱਚ ਕਦੇ ਹੁੰਮਸ ਭਰੀ ਗਰਮੀ ਅਤੇ ਕਦੇ ਭਾਰੀ ਮੀਂਹ ਦੇਖਣ ਨੂੰ ਮਿਲਿਆ, ਪਰ ਇਹ ਦੋਵੇਂ ਹੀ ਔਕੜਾਂ ਸ਼ਿਵਭਗਤਾਂ ਦੇ ਉਤਸ਼ਾਹ ਨੂੰ ਘੱਟ ਨਾ ਕਰ ਸਕੀਆਂ। ਅਤੇ ਨਾ ਹੀ ਸ਼ਿਵਭਗਤਾਂ ਦੀ ਯਾਤਰਾ ਵਿੱਚ ਅੜਿੱਕਾ ਪਾ ਸਕੀਆਂ। ਦੱਸਣਯੋਗ ਹੈ ਕਿ ਇਸ ਵਾਰ ਇਹ ਯਾਤਰਾ 41 ਦਿਨ ਦੀ ਹੈ, ਜੋ ਕਿ 25 ਅਗਸਤ 2024 ਨੂੰ ਸੰਪੰਨ ਹੋਵੇਗੀ, ਜਦਕਿ 24 ਤੇ 25 ਅਗਸਤ ਦੀ ਦਰਮਿਆਨੀ ਰਾਤ ਨੂੰ ਦਸੂਹਾ ਤੋਂ ਇਹ ਪੈਦਲ ਯਾਤਰਾ ਚੱਲੇਗੀ।